ਰੋਡ ਦੇ ਉੱਤੇ ਚੱਲਦੇ ਚੱਲਦੇ ਉਹਨਾਂ ਦੇ ਹੱਥ ਤੋਂ ਸਟੇਰਿੰਗ ਛੁੱਟ ਗਿਆ। ਬਾਅਦ 'ਚ ਪਤਾ ਨਹੀਂ ਲੱਗਾ, ਡਿਵਾਈਡਰ 'ਚ ਗੱਡੀ ਵੱਜੀ ਆ, ਕਿਸੇ ਗੱਡੀ ਨਾਲ ਨਹੀਂ ਹੋਇਆ ਐਕਸੀਡੈਂਟ। ਇਹਨਾਂ ਦੇ ਇੱਕ ਬਾਂਹ ਟੁੱਟੀ ਸੀ ਤੇ ਦੋ ਮਣਕੇ ਕਰੈਕ ਹੋਏ ਸੀਗੇ ਰੀੜ੍ਹ ਦੀ ਹੱਡੀ ਦੇ।
ਰੀੜ੍ਹ ਦੀ ਹੱਡੀ ਦੇ।
ਹਾਂਜੀ, ਤੇ ਉਹ ਤੋਂ ਠੀਕ ਹੋ ਗਏ ਸੀ, ਬਾਥਰੂਮ ਵਗੈਰਾ ਜਾਣ ਲੱਗ ਪਏ। ਸੁਬਾਹ ਛੁੱਟੀ ਮਿਲਣੀ ਸੀ, ਰਾਤ ਨੂੰ ਡੈਥ ਹੋ ਗਈ।
ਅੱਛਾ, ਤੁਹਾਡੀ ਬੇਟੀ ਵੀ ਉੱਥੇ ਹੀ ਹੈ?
ਹਾਂਜੀ, ਰਾਤ ਨੂੰ ਗੱਲ ਹੋਈ ਹੈ ਤੇ ਉਹ ਕਹਿੰਦੇ ਸੀ ਸੁਬਾਹ ਅਸੀਂ ਘਰ ਚੱਲ ਜਾਣਾ ਵੀ ਡਿਸਚਾਰਜ ਕਰ ਦੇਣਾ। ਪਰ ਰਾਤ ਨੂੰ ਨਾਰਮਲ ਬੁਖਾਰ ਹੋਇਆ ਪਹਿਲਾਂ, ਉਸ ਤੋਂ ਬਾਅਦ 'ਚ ਨਹੀਂ ਪਤਾ ਲੱਗਾ ਵੀ ਕਹਿੰਦੇ ਕੀ ਹੋਇਆ ਯਕਦਮ। ਫਿਰ ਉਹ 20-25 ਮਿੰਟ 'ਚ ਖਤਮ ਹੋ ਗਏ।
ਬੜੇ ਦੁੱਖ ਵਾਲੀ ਕਹਾਣੀ ਬਣ ਗਈ ਹੈ ਪਰਿਵਾਰ ਵਾਸਤੇ, ਤੁਹਾਡੇ ਵਰਗੇ ਬਜ਼ੁਰਗਾਂ ਵਾਸਤੇ ਜਿਹੜਾ।
ਸਾਰਾ ਕੁਛ ਵਧੀਆ ਸੀਗਾ, ਬੱਚੇ ਸੀ ਇਹਦੇ ਦੋ ਬੱਚੇ, ਹੁਣ ਗੁੜੀਆ ਜੇ 2 ਮਹੀਨੇ ਦੀ ਹੋਈ ਹੈ ਜੀ। ਪਹਿਲੇ ਕੁੜੀ 8 ਸਾਲ ਦੀ ਹੈ ਜੀ।
ਦੋ ਬੇਟੀਆਂ ਨੇ?
ਦੋ ਬੇਟੀਆਂ ਇਹਦੀਆਂ।
ਮਾਤਾ ਜੀ, ਕਿੰਨੇ ਪੋਤਰੇ ਤੁਹਾਡੇ?
ਪੁੱਤ ਇਹਦਾ ਇੱਕੋ ਹੀ। ਜੇਪੀ ਦੀ ਜਦੋਂ ਠੀਕ ਸੀ ਨਾ, ਉਦੋਂ ਜਦੋਂ ਫੋਨ ਕਰਨਾ ਤਾਂ ਉਹਨੇ ਕਹਿਣਾ, "ਬੀਬੀ ਦੀ ਵੀ ਗੱਲ ਕਰਾਓ।"
ਬੜਾ ਪਿਆਰ ਸੀ ਦਾਦੀ ਨਾਲ?
ਬੜਾ, ਬੜਾ, ਜਿੰਨਾ ਉਹਦਾ ਪਿਆਰ ਆ, ਰੋਨੀ ਮੈਂ ਤਾਂਹੀਓ ਹੀ ਆ। ਮੇਰੀਆਂ ਬੁੱਕੀਆਂ ਲੈ, ਮੇਰਾ ਮੂੰਹ ਚੁੰਮ। ਮੈਨੂੰ ਇੱਕ ਦਿਨ ਕਹਿੰਦਾ, "ਮੈਨੂੰ ਕੀ ਪਤਾ ਮਰ ਜਾਣਾ।" ਮੈਂ ਕਿਹਾ, "ਕਿੱਦਾਂ ਚੁੰਮਾਂ?" ਕਹਿੰਦਾ, "ਲਾ ਕੇ ਨਾ ਮੋਬਾਈਲ ਨੂੰ ਮੂੰਹ ਤੇ ਚੁੰਮੀ ਜਾ, ਚੁੰਮੀ ਜਾ।" ਫਿਰ ਆਹ।
ਇੰਨਾ ਪਿਆਰ ਦਾਦੀ ਦਾ।
ਫਿਰ ਕਹਿੰਦਾ, "ਮੈਂ ਰੱਜ ਗਿਆ।" ਮੈਂ ਕਿਹਾ, "ਮੈਂ ਵੀ ਰੱਜ ਗਈ।" ਮੈਨੂੰ ਕੀ ਪਤਾ ਸੀ ਆਹ ਕੁਛ ਹੋਣਾ, ਰੱਬ ਦਾ ਤਾਂ ਮੈਨੂੰ ਲੈ ਜਾਂਦਾ, ਮੈਂ ਕੀ ਕਰਨਾ ਇੱਥੇ।
ਸਿਆਣੇ ਕਹਿੰਦੇ ਆ, ਪੁੱਤ ਮਰੇ ਨਾ ਬੁੱਢੜੇ ਮਾਪਿਆਂ ਦਾ, ਮੁੱਕ ਜਾਂਦੇ ਨੇ ਜ਼ਿੰਦਗੀ ਦੇ ਚਾਅ ਲੋਕੋ। ਉਸ ਬਾਪ ਨੂੰ ਪੁੱਛਿਆਂ ਜਾਣੀਏ, ਜਿਹਦੇ ਮੋਢੇ ਤੇ ਅਰਥੀ ਤੇ ਬਣਦਾ ਜਾਂਦਾ ਸਿਵਿਆਂ ਨੂੰ ਰਾਹ ਲੋਕੋ। ਅਜਿਹਾ ਹੀ ਇੱਕ ਭਾਣਾ, ਅਜਿਹੀ ਹੀ ਇੱਕ ਅਣਹੋਣੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੋਤਪੋਖਰ ਦੇ ਜੰਮਪਲ ਨੌਜਵਾਨ ਦੇ ਨਾਲ ਪੇਸ਼ ਆਈ ਆ, ਜਿਹਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ ਇੱਕ ਸੜਕ ਹਾਦਸੇ ਦੌਰਾਨ। ਉਹਨਾਂ ਦੇ ਮਾਪੇ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਇੱਥੇ ਬਹੁਤ ਹੀ ਗਮਗੀਨ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਣਾ ਕਿਵੇਂ ਵਾਪਰਿਆ, ਕਿੰਨੇ ਬੱਚੇ ਨੇ ਔਰ ਉਸ ਬੱਚੇ ਨੂੰ ਕਿੰਨਾ ਚਿਰ ਅਮਰੀਕਾ ਗਏ ਨੂੰ ਹੋਇਆ ਸੀ। ਸੋ ਸਾਡੇ ਨਾਲ ਉਹਨਾਂ ਦੇ ਪਿਤਾ ਜੀ ਸਰਦਾਰ, ਕੀ ਨਾਂ ਜੀ ਤੁਹਾਡਾ?
ਗੁਰਬਖਸ਼ ਸਿੰਘ।
ਇਹ ਕਿੰਨੇ ਬੱਚੇ ਆ ਤੁਹਾਡੇ?
ਇੱਕ ਬੇਟਾ ਸੀ, ਇੱਕ ਬੇਟੀ, ਦੋਨੇ ਅਮਰੀਕਾ ਜੀ।
ਅੱਛਾ, ਬੇਟੀ ਵੀ ਅਮਰੀਕਾ ਹੀ?
ਹਾਂਜੀ, ਉੱਥੇ ਹੀ।
ਇਹ ਕੀ ਨਾਂ ਤੁਹਾਡੇ ਬੱਚੇ ਦਾ?
ਗੁਰਪ੍ਰੀਤ ਸਿੰਘ ਜੇਪੀ।
ਗੁਰਪ੍ਰੀਤ ਸਿੰਘ। ਤੁਹਾਡਾ ਕੀ ਨਾਂ?
ਗੁਰਬਖਸ਼ ਸਿੰਘ।
ਕਿਹੜੇ ਸਾਲ ਦੇ ਵਿੱਚ ਜਾਂਦਾ ਅਮਰੀਕਾ?
ਇਹ 2018 ਚ ਗਏ ਸੀ।
2018 ਚ ਅਮਰੀਕਾ ਗਿਆ। ਇਹ ਅਮਰੀਕਾ 'ਚ ਹੁਣ PR ਹੋ ਚੁੱਕਿਆ ਸੀ ਜਾਂ ਗ੍ਰੀਨ?
ਵਰਕ ਪਰਮਿਟ ਤੇ ਸੀ।
ਅਜੇ ਵਰਕ ਪਰਮਿਟ ਤੇ ਸੀਗੇ। ਠੀਕ ਆ। ਇਹ ਕਿਹੜੇ ਸ਼ਹਿਰ ਰਹਿੰਦੇ ਸੀ ਉੱਥੇ?
ਇਹ ਮਲਵਾਕੀ ਦੇ ਵਿੱਚ ਰਹਿੰਦੇ, ਸ਼ਿਕਾਗੋ ਸਟੇਟ।
ਸ਼ਿਕਾਗੋ ਦੇ ਵਿੱਚ। ਠੀਕ ਹੈ। ਤੇ ਕੀ ਕੰਮ ਕਰਦੇ ਸੀ ਉੱਥੇ ਤੇ ਕੀ ਸਾਰੀ ਕਹਾਣੀ ਕਿਵੇਂ ਬਣੀ ਹੈ?
ਇਹ ਆਪਣੀ ਗੱਡੀ ਚਲਾਉਂਦੇ ਸੀ। ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਵੀ ਕੀ ਹੋਇਆ ਕੀ
ਨਹੀਂ, ਗੱਡੀ ਟਰੱਕ ਚਲਾਉਂਦੇ ਸੀ, ਕਾਰ ਚਲਾਉਂਦੇ ਸੀ?
ਚਲਾਉਂਦੇ ਸੀ, ਆਪਣੀ ਟੈਕਸੀ ਚਲਾਉਂਦੇ।
ਟੈਕਸੀ ਦਾ ਕੰਮ ਕਰਦੇ?
ਹਾਂਜੀ।
ਠੀਕ ਆ। ਤੇ ਇਹਨਾਂ ਦੇ ਬਾਲ ਬੱਚੇ?
ਬਾਲ ਦੋ ਬੇਟੀਆਂ ਵਾ, ਇੱਕ ਤੇ 7 ਸਾਲ ਦੀ ਹੈ ਤੇ ਇੱਕ ਹੁਣ ਹੋਈ 2 ਮਹੀਨੇ ਦੀ ਹੈ।
ਉਹ ਤੁਹਾਡੇ ਕੋਲ ਰਹਿੰਦੇ ਕਿ ਬਾਹਰ ਰਹਿੰਦੇ?
ਨਹੀਂ, ਬਾਹਰ ਹੀ ਆ ਉੱਥੇ ਨਾਲ।
ਇਹਨਾਂ ਦੇ ਕੋਲ ਹੀ ਆ?
2 ਕੁ ਸਾਲ ਹੋ ਗਏ ਸੀ ਉੱਥੇ ਚਲੇ ਗਏ, ਮੰਗਾ ਲਏ ਸੀ ਉਹਨਾਂ ਨੇ। ਇੱਥੇ ਅਸੀਂ ਦੋ ਜਣੇ ਹੀ ਆ, ਤਿੰਨ ਜਣੇ, ਇੱਕ ਮਾਤਾ ਨਾਲ ਤੇ ਇੱਕ ਵਾਈਫ ਆ, ਦੁਬਾਰਾ ਮੈਰਿਜ ਕੀਤੀ।
ਅੱਛਾ, ਤੁਹਾਡੇ ਵੱਲ।
ਹਾਂਜੀ, ਤਿੰਨ ਜਣੇ।
ਤੇ ਇਹ ਕਦੋਂ ਦੀ ਘਟਨਾ ਵਾ ਤੇ ਕਿਵੇਂ ਸਾਰੀ ਗੱਲਬਾਤ ਹੋਈ ਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ 7 ਫਰਵਰੀ ਸਵੇਰ 6:30 ਵਜੇ ਪਤਾ ਲੱਗਾ ਮੈਨੂੰ। ਇਹ ਮੇਰੇ ਸਾਲਾ ਸਾਹਿਬ ਆ, ਇਹਨਾਂ ਨੂੰ ਫੋਨ ਆਇਆ ਸੀ 3 ਵਜੇ ਆਇਆ ਸੀ, 3:30 ਵਜੇ, 4 ਵਜੇ ਫੋਨ ਆਇਆ ਸੀ ਸੁਬਾਹ 7 ਤਰੀਕ, ਫੇਰ ਪਤਾ ਲੱਗਾ ਸਾਨੂੰ।
ਕੀ ਦੱਸਿਆ ਉਹਨਾਂ ਨੇ ਵੀ ਕੀ ਭਾਣਾ ਵਰਤਿਆ, ਕਿੱਧਰ ਜਾ ਰਹੇ ਸੀ, ਕਿੱਧਰੋਂ ਆ ਰਹੇ, ਕੋਈ ਪਤਾ ਲੱਗਿਆ?
ਹਸਪੀਟਲ 'ਚ ਹੀ ਬੇਟਾ, ਬੁਖਾਰ ਹੀ ਹੋਇਆ, ਮੁੜ ਕੇ ਨਹੀਂ ਪਤਾ ਲੱਗਾ 15-20
ਨਹੀਂ ਨਹੀਂ, ਜਦੋਂ ਐਕਸੀਡੈਂਟ ਹੁੰਦਾ ਉਹਦੇ ਬਾਰੇ ਦੱਸੋ ਸਾਰੀ, ਉਹ ਕੀ ਭਾਣਾ ਵਰਤਿਆ।
ਰੋਡ ਦੇ ਉੱਤੇ ਚੱਲਦੇ ਚੱਲਦੇ ਉਹਨਾਂ ਦੇ ਹੱਥਾਂ 'ਚੋਂ ਸਟੇਰਿੰਗ ਛੁੱਟ ਗਿਆ, ਬਾਅਦ 'ਚ ਪਤਾ ਨਹੀਂ ਲੱਗਾ ਡਿਵਾਈਡਰ 'ਚ ਗੱਡੀ ਵੱਜੀ ਆ, ਕਿਸੇ ਗੱਡੀ ਨਾਲ ਨਹੀਂ ਹੋਇਆ ਐਕਸੀਡੈਂਟ।
ਇਹ ਟੈਕਸੀ ਦਾ ਕੰਮ ਕਰਦੇ?
ਹਾਂਜੀ, ਟੈਕਸੀ।
ਤੇ ਜਦੋਂ ਫਿਰ ਹਾਦਸਾ ਹੋਇਆ ਉਦੋਂ ਕੋਈ ਨਾਲ ਹੈਗਾ ਸੀਗਾ, ਕੋਈ ਸਵਾਰੀ ਹੈਗੀ ਸੀ ਜਾਂ ਘਰ ਦਾ ਕੋਈ ਜੀ?
ਹਾਂਜੀ, ਸਵਾਰੀ ਹੈਗੀ ਸੀ, ਇੱਕ ਗੋਰਾ ਸੀ, ਇੱਕ ਗੋਰੀ ਸੀ, ਦੋ ਜਣੇ ਸੀ।
ਉਹ ਬਚ ਗਏ?
ਉਹ ਬਚ ਗਏ, ਉਹਨਾਂ ਨੂੰ ਕੁਛ ਨਹੀਂ ਹੋਇਆ। ਉਹਨਾਂ ਪੁਲਿਸ ਕਾਲ ਕੀਤੀ ਵਿੱਚ।
ਇਹ ਗੁਰਪ੍ਰੀਤ ਨਾਂ ਦੱਸਿਆ ਇਹਦਾ?
ਹਾਂਜੀ, ਗੁਰਪ੍ਰੀਤ ਸਿੰਘ ਜੇਪੀ।
ਤੇ ਇਹ ਜੇਪੀ ਨੂੰ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹਨਾਂ ਦੇ ਇੱਕ ਬਾਂਹ ਟੁੱਟੀ ਸੀ ਤੇ ਦੋ ਮਣਕੇ ਕਰੈਕ ਹੋਏ ਸੀਗੇ ਰੀੜ੍ਹ ਦੀ ਹੱਡੀ ਦੇ।
ਰੀੜ੍ਹ ਦੀ ਹੱਡੀ ਦੇ।
ਹਾਂਜੀ। ਤੇ ਉਹ ਉੱਥੋਂ ਠੀਕ ਹੋ ਗਏ ਸੀ, ਬਾਥਰੂਮ ਵਗੈਰਾ ਜਾਣ ਲੱਗ ਪਏ ਸੀ, ਸੁਬਾਹ ਛੁੱਟੀ ਮਿਲਣੀ ਸੀ, ਰਾਤ ਨੂੰ ਡੈਥ ਹੋ ਗਈ।
ਅੱਛਾ, ਵੀ ਇਲਾਜ ਦੌਰਾਨ 9 ਬਰ 9 ਹੋ ਗਏ ਆ ਤੇ ਉਸ ਤੋਂ ਬਾਅਦ ਇਹ ਭਾਣਾ ਵਰਤ ਗਿਆ।
ਹਾਂਜੀ, ਬੱਚੇ ਉੱਥੇ ਸੀ, ਬੇਟੀ ਵੀ, ਜਵਾਈ ਮੇਰਾ ਵੀ ਉੱਥੇ ਸੀਗਾ। ਜਦੋਂ ਮਤਲਬ ਮੇਰੀ ਗੱਲ ਹੋਈ ਉਹਨਾਂ ਨਾਲ, ਉੱਧਰ ਰਾਤ ਦੇ 8 ਵਜੇ ਸੀਗੇ।
ਅੱਛਾ, ਤੁਹਾਡੀ ਬੇਟੀ ਵੀ ਉੱਥੇ ਹੀ ਹੈ?
ਹਾਂਜੀ, ਰਾਤ ਨੂੰ ਗੱਲ ਹੋਈ ਹੈ ਤੇ ਉਹ ਕਹਿੰਦੇ ਸੀ ਸੁਬਾਹ ਅਸੀਂ ਘਰ ਚੱਲ ਜਾਣਾ ਵੀ ਡਿਸਚਾਰਜ ਕਰ ਦੇਣਾ। ਪਰ ਰਾਤ ਨੂੰ ਨਾਰਮਲ ਬੁਖਾਰ ਹੋਇਆ ਪਹਿਲਾਂ, ਉਸ ਤੋਂ ਬਾਅਦ ਚ ਨਹੀਂ ਪਤਾ ਲੱਗਾ ਵੀ ਕਹਿੰਦੇ ਕੀ ਹੋਇਆ ਯਕਦਮ। ਫਿਰ ਉਹ 20-25 ਮਿੰਟ 'ਚ ਖਤਮ ਹੋ ਗਏ।
ਅੱਛਾ, ਐਕਸੀਡੈਂਟ ਨਾਲ ਮੌਤ ਨਹੀਂ ਹੋਈ, ਉਸ ਤੋਂ ਬਾਅਦ ਇਲਾਜ ਦੌਰਾਨ ਜਦੋਂ ਘਰ ਜਾਣ ਵਾਲਾ ਸੀਗਾ।
ਹਾਂਜੀ, ਘਰ ਜਾਣ ਵਾਲਾ ਸੀਗਾ, ਉਦੋਂ ਮੌਤ ਹੋਈ ਹੈ। ਸੁਬਾਹ ਘਰ ਜਾਣਾ ਸੀ, ਰਾਤ ਨੂੰ ਫਿਰ 2:30-3 ਵਜੇ ਨਾਲ ਮੌਤ ਹੋ ਗਈ।
ਤੜਕੇ ਦੇ।
ਸੋ ਦੇਖੋ, ਇਹ ਕਿੱਡੀ ਇਸ ਮਾਪਿਆਂ ਦੀ ਬਦਕਿਸਮਤੀ ਆ, ਇੱਕ ਬੰਦਾ ਐਕਸੀਡੈਂਟ ਦੇ ਵਿੱਚੋਂ ਬਚ ਵੀ ਜਾਂਦਾ, ਉਹਦਾ ਇਲਾਜ ਵੀ ਜਿਹੜਾ ਉਹ ਹੋ ਜਾਂਦਾ, ਤੇ ਪਰ ਫਿਰ ਉਹ ਦੱਸਦੇ ਆ ਕਿ ਅਚਾਨਕ ਇੱਕ ਹਲਕਾ ਜਿਹਾ ਬੁਖਾਰ ਆਉਂਦਾ ਤੇ ਉਹਦੇ ਨਾਲ ਦੀ ਨਾਲ ਹੀ ਉਹਨਾਂ ਦੀ ਜਿਹੜੀ ਆ ਮੌਤ ਹੋਣ ਦੀ ਖਬਰ ਆ ਜਾਂਦੀ ਆ। ਹੋਰ ਵੀ ਰਿਸ਼ਤੇਦਾਰ, ਭੈਣ ਭਰਾ, ਤੁਹਾਡਾ ਕੀ ਲੱਗਦਾ ਜੀ?
ਮੇਰਾ ਪੋਤਾ ਹੈ ਜੀ।
ਤੁਹਾਡਾ ਪੋਤਰਾ ਲੱਗਦਾ?
ਹਾਂਜੀ।
ਇਹ ਤੁਹਾਡਾ ਭਤੀਜੇ ਲੱਗਦੇ?
ਹਾਂਜੀ, ਗੁਰਬਖਸ਼ ਸਿੰਘ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ।
ਕਿਹੜਾ ਪਿੰਡ ਤੁਹਾਡਾ?
ਮੇਰਾ ਗੋਤਪੁਖਰੀ ਪਿੰਡ ਹੈ, ਰਹੀਦਾ ਗੁਰਦਾਸਪੁਰ।
ਅੱਛਾ, ਤੁਹਾਡੀ ਕਦੋਂ ਗੱਲਬਾਤ ਹੁੰਦੀ ਗੋਪੀ ਨਾਲ, ਕਿਵੇਂ?
5 ਤਰੀਕ ਨੂੰ ਜੀ, 5/2/26 ਨੂੰ ਗੱਲ ਹੋਈ ਉਹਨਾਂ ਦੀ ਸ਼ਾਮ ਨੂੰ 7:30 ਵਜੇ ਕਰੀਬ, ਤੇ ਉਹ ਕਹਿ ਰਿਹਾ ਕਿ ਪਾਪਾ ਜੀ, ਮੇਰੇ ਜਿਹੜਾ ਰੀੜ੍ਹ ਦੀ ਹੱਡੀ ਦਾ ਆਪਰੇਟ ਠੀਕ ਹੋ ਗਿਆ, ਮਣਕੇ ਪੈ ਗਏ ਨੇ, ਨਟ ਬੋਲਟ ਕੱਸਦੇ ਨੇ, ਤੇ ਹੁਣ ਮੇਰਾ
ਹਾਦਸਾ ਕਿੰਨੀ ਤਰੀਕ ਨੂੰ ਹੁੰਦਾ?
ਹਾਦਸਾ 27 ਤਰੀਕ ਨੂੰ, 27 ਨੂੰ।
27 ਤਰੀਕ।
27 ਜਨਵਰੀ ਨੂੰ?
ਹਾਂ, ਨਹੀਂ, ਹਾਂ, 27 ਜਨਵਰੀ ਨੂੰ, ਹਾਂਜੀ।
27 ਜਨਵਰੀ।
ਤੇ 5 ਤਰੀਕ ਨੂੰ ਫਿਰ ਉਹਦਾ ਫੋਨ ਆ ਰਿਹਾ ਕਿ ਮੈਂ ਬਿਲਕੁਲ ਠੀਕ ਹਾਂ, ਮੇਰਾ ਹੁਣ ਬਾਂਹ ਦਾ ਆਪਰੇਸ਼ਨ ਹੋ ਗਿਆ, ਉਹ ਥੋੜ੍ਹੀ ਜਿਹੀ ਦਰਦ ਕਰ ਰਹੀ ਹੈ, ਬਾਕੀ ਮੇਰੇ ਮਣਕੇ ਠੀਕ ਹੈ, ਮੈਂ ਪਿਸ਼ਾਬ ਤੁਰ ਕੇ ਜਾ ਰਿਹਾ, ਮੈਂ ਬਾਥਰੂਮ ਜਾ ਰਿਹਾ ਚੱਲ ਕੇ। ਉਹ ਤੋਂ ਬਾਅਦ ਇੱਕ ਦਿਨ ਬਾਅਦ ਉਹਦਾ ਫੋਨ ਆ ਗਿਆ ਕਿ ਸਵੇਰੇ।
ਇਹ ਕਿੰਨੀ ਤਰੀਕ ਨੂੰ ਮੌਤ ਹੋਈ?
7 ਨੂੰ, 7 ਫਰਵਰੀ ਨੂੰ।
ਉਧਰ ਦੀ 7 ਫਰਵਰੀ?
ਇੱਥੇ ਦੀ 7 ਫਰਵਰੀ ਨੂੰ, ਉਧਰ 6 ਬਣਦੀ।
ਅੱਛਾ, ਉਧਰ ਦੀ 6 ਫਰਵਰੀ।
6 ਫਰਵਰੀ, ਹਾਂਜੀ, 6 ਫਰਵਰੀ।
ਹੋਰ ਵੀ ਤੁਹਾਡੇ ਵੀ ਬੱਚੇ ਉੱਥੇ ਹੈਗੇ ਕੋਈ?
ਨਹੀਂ ਜੀ, ਮੇਰੇ ਬੱਚੇ ਇੱਥੇ ਨੌਕਰੀ ਕਰ ਰਹੇ ਨੇ ਦੋਨੋਂ, ਬੇਟਾ ਬੇਟੀ।
ਇਹ ਵੀ ਉਹਨਾਂ ਦੇ ਸ਼ਰੀਕੇ ਦੇ ਵਿੱਚੋਂ ਬਜ਼ੁਰਗ ਨੇ ਜੋ ਉਹ ਬਾਬਾ ਜੀ ਕਹਿ ਕੇ ਬੁਲਾਉਂਦਾ ਇਹਨਾਂ ਨੂੰ। ਤੇ ਹੋਰ ਵੀ ਬਜ਼ੁਰਗ, ਤੁਹਾਡੇ ਭਰਾ ਨੇ?
ਹਾਂਜੀ, ਸਾਡੇ ਵੱਡੇ ਭਾਈ।
ਇਹ ਚਾਚਾ ਜੀ ਵੱਡੇ ਆ।
ਕੀ ਨਾਂ ਜੀ ਤੁਹਾਡਾ?
ਤਾਰਾ ਸਿੰਘ।
ਆਪਣੇ ਵੀ ਬੱਚੇ ਹੈਗੇ ਅਮਰੀਕਾ 'ਚ? ਇਹ ਲਾਗੇ ਲਾਗੇ ਰਹਿੰਦੇ ਸੀ ਕਿਤੇ ਕਿ ਦੂਰ ਸੀ?
ਨਹੀਂ, ਸਾਡੇ ਦੂਰ ਆ।
ਉਹ ਕਿਹੜੇ ਸ਼ਹਿਰ ਰਹਿੰਦੇ ਆ?
ਉਹ ਕੈਲੀਫੋਰਨੀਆ।
ਉਹ ਕੈਲੀਫੋਰਨੀਆ ਰਹਿੰਦੇ ਆ। ਬੜੇ ਦੁੱਖ ਵਾਲੀ ਕਹਾਣੀ ਬਣ ਗਈ ਹੈ ਪਰਿਵਾਰ ਵਾਸਤੇ, ਤੁਹਾਡੇ ਵਰਗੇ ਬਜ਼ੁਰਗਾਂ ਵਾਸਤੇ ਜਿਹੜਾ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਸਿਆਣੇ ਕਹਿੰਦੇ ਆ ਕਿ ਬਜ਼ੁਰਗਾਂ ਦੇ ਜਾਣ ਦੇ ਸਮੇਂ ਦੇ ਵਿੱਚ ਕੋਈ ਜਵਾਨ ਪੁੱਤ ਚਲਿਆ ਜਾਵੇ ਤੇ ਬੜੀ ਵੱਡੀ ਜਿਹੜੀ ਆ ਉਹ ਪਰਿਵਾਰ ਵਾਸਤੇ, ਸਮਾਜ ਵਾਸਤੇ ਜਿਹੜੀ ਆ ਉਹ ਇੱਕ ਦੁਖਦਾਈ ਜਿਹੜਾ ਵਾ ਮਾਹੌਲ ਬਣ ਜਾਂਦਾ। ਸੋ ਬਜ਼ੁਰਗ ਜਿਹੜੇ ਆ ਜਜ਼ਬਾਤੀ ਹੋਣ ਤੋਂ ਨਹੀਂ ਰਹਿ ਸਕੇ, ਕਿਉਂਕਿ ਉਹਨਾਂ ਦੇ ਪੋਤਰੇ ਦੀ ਮੌਤ ਹੋਈ ਆ। ਤੇ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਸੀ?
ਮੇਰੇ ਨਾਲ ਨਹੀਂ ਗੱਲਬਾਤ ਹੋਈ, ਇਹਦੇ ਨਾਲ ਹੋਈ ਗੱਲਬਾਤ ਸਾਰੀ। ਮੈਂ ਯੂਪੀ ਰਹਿੰਦਾ।
ਅੱਛਾ, ਤੁਸੀਂ ਯੂਪੀ ਤੋਂ ਆਏ ਹੋ।
ਇਹਨਾਂ ਦੇ ਮੁੰਡਿਆਂ ਨਾਲ ਹੁੰਦੀ।
ਮੁੰਡਿਆਂ ਨਾਲ ਹੋਈ।
ਤੁਹਾਡੇ ਬੱਚਿਆਂ ਨਾਲ ਹੁੰਦੀ?
ਹਾਂਜੀ।
ਇਹਨਾਂ ਨਾਲ ਹੁੰਦੀ ਆ, ਮਾਮਾ ਜੀ ਆ, ਬੇਟੇ ਦੇ ਮਾਮਾ ਜੀ, ਇਹਨਾਂ ਨਾਲ ਗੱਲ ਹੁੰਦੀ ਸੀ ਸੰਤੋਖ ਸਿੰਘ।
ਤੁਸੀਂ ਵੀ ਭਾਜੀ ਗਏ USA ਕਦੀ? ਤੁਸੀਂ ਦੇਖਿਆ ਪਰਿਵਾਰ ਦਾ ਕਾਰੋਬਾਰ?
ਹਾਂਜੀ, ਅਸੀਂ ਹਰ ਸਾਲ ਹੀ ਜਾਈਦਾ ਜੀ।
ਤੁਸੀਂ ਹਰ ਸਾਲ ਜਾਂਦੇ ਹੋ?
ਹਾਂਜੀ, ਅਸੀਂ ਤਾਂ ਹਰ ਸਾਲ ਇਹਨਾਂ ਨੂੰ ਮਿਲ ਕੇ ਆਈਦਾ ਸੀਗਾ ਜੀ।
ਬਹੁਤ ਵਧੀਆ ਸੀ ਮੁੰਡਾ ਜੀ, ਕੋਈ ਗੱਲ ਹੀ ਨਹੀਂ। ਮਾਮਾ ਜੀ ਮਾਮਾ ਜੋ ਵੀ। ਹੁਣ ਵੀ ਇਹ 2 ਦਿਨ ਪਹਿਲਾਂ ਹੀ ਫੋਨ ਆ ਰਿਹਾ ਸੀਗਾ ਬਿਟੀਆ ਦਾ, ਸਾਡੀ ਭਣੇਵੀਂ ਜਿਹੜੀ ਇਹਦੀ ਸਿਸਟਰ ਸੀਗੀ, ਵੀ ਮਾਮਾ ਜੀ।
ਉਹ ਤਾਂ ਮੇਰੇ ਖਿਆਲ ਕਾਹਨੂੰਵਾਨ ਵਿਆਹੀ ਹੈ ਨਾ?
ਸੱਲੋਪੁਰ ਜੀ।
ਸੌਰੀ, ਸੱਲੋਪੁਰ ਵਿਆਹੀ ਹੈ।
ਹਾਂਜੀ, ਸੱਲੋਪੁਰ।
ਠੀਕ ਹੈ, ਕਾਹਨੂੰਵਾਨ ਦੇ ਨੇੜੇ।
ਹਾਂ, ਸੰਜੀਤ ਮੁੰਡੇ ਦਾ ਨਾਂ ਜੀ।
ਉਹਨਾਂ ਵਾਸਤੇ ਵੀ ਬੜਾ ਦੁੱਖ ਹੋ ਗਿਆ ਭੈਣ ਵਾਸਤੇ ਵੀ।
ਬੜਾ ਦੁੱਖ ਹੈ ਜੀ, ਉਹਨਾਂ ਦਾ ਬੜਾ ਸਾਥ ਹੀ ਆਪਸ ਵਿੱਚ ਵਧੀਆ ਸੀਗੇ, ਮਿਲਦੇ ਜੁਲਦੇ ਸੀ, ਸਾਰਾ ਕੁਝ ਵਧੀਆ ਸੀਗਾ। ਬੱਚੇ ਸੀ ਇਹਦੇ ਦੋ ਬੱਚੇ, ਹੁਣ ਗੁੜੀਆ ਜੇ 2 ਮਹੀਨੇ ਦੀ ਹੋਈ ਹੈ ਜੀ, ਪਹਿਲੇ ਕੁੜੀ 8 ਸਾਲ ਦੀ ਹੈ ਜੀ।
ਦੋ ਬੇਟੀਆਂ ਨੇ?
ਦੋ ਬੇਟੀਆਂ ਇਹਦੀਆਂ।
ਸੋ ਦੋਸਤੋ, ਅਮਰੀਕਾ ਦੇ ਵਿੱਚ ਪਹਿਲਾਂ ਹੀ ਜਿਹੜੇ ਪ੍ਰਵਾਸੀ ਲੋਕ ਆ ਉਹਨਾਂ ਦੇ ਹਾਲਾਤ ਠੀਕ ਨਹੀਂ ਆ, ਕਿਉਂਕਿ ਜਦੋਂ ਦੀ ਟਰੰਪ ਸਰਕਾਰ ਆਈ ਆ ਫੜੋ ਫੜਾਈ ਬੜੀ ਆ। ਲਗਭਗ ਇੱਕ ਅੰਕੜੇ ਦੇ ਅਨੁਸਾਰ 2 ਲੱਖ ਤੋਂ ਵੱਧ ਜਿਹੜੇ ਗੈਰ ਅਮਰੀਕੀ ਲੋਕੀ ਆ ਉੱਥੋਂ ਕੱਢ ਦਿੱਤੇ ਆ। ਪਰ ਖੁਸ਼ਕਿਸਮਤੀ ਦੇ ਨਾਲ ਗੁਰਪ੍ਰੀਤ ਜੇਪੀ ਜਿਹੜਾ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿ ਰਿਹਾ ਸੀ, ਤੇ ਜਦ ਕਿ ਕੱਚੇ ਬੰਦੇ ਦੇ ਨਾਲ ਪਰਿਵਾਰ ਆਮ ਤੌਰ ਤੇ ਨਹੀਂ ਹੁੰਦੇ, ਪਰ ਉਹ ਖੁਸ਼ਕਿਸਮਤ ਸਨ ਇਹ ਬਜ਼ੁਰਗ ਜਾਂ ਉਹ ਬੱਚੇ ਜਾਂ ਉਹ ਗੁਰਪ੍ਰੀਤ ਕਿ ਉਹਦਾ ਪਰਿਵਾਰ ਵੀ ਉਹਦੇ ਨਾਲ ਰਹਿ ਰਿਹਾ ਸੀ ਇਹਨਾਂ ਹਾਲਾਤਾਂ ਦੇ ਵਿੱਚ। ਪਰ ਮਾੜੇ ਸਮੇਂ ਦਾ ਕੋਈ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਜੇ ਉਹ ਟਰੰਪ ਸਰਕਾਰ ਦੀਆਂ ਜ਼ਿਆਦਤੀਆਂ ਤੋਂ ਜਾਂ ਉਹਨਾਂ ਦੀ ਉੱਥੇ ਜਿਹੜੀ ਇਸ ਵੇਲੇ ਬਹੁਤ ਜ਼ਿਆਦਾ ਸਖਤੀ ਚੱਲ ਰਹੀ ਆ, ਉਹ ਤੋਂ ਬਚੇ ਆ ਤੇ ਮੌਤ ਨੇ ਘੇਰ ਲਿਆ। ਇਹੋ ਬੇਟਾ ਹੀ ਤੁਹਾਡਾ?
ਹਾਂਜੀ।
ਅੱਛਾ, ਤੇ ਹੁੰਦੀ ਰਹਿੰਦੀ ਸੀ ਗੱਲਬਾਤ?
ਨਹੀਂ, ਗੱਲਬਾਤ ਜਿੱਦਾਂ ਮੇਰੇ ਨਾਲ ਘੱਟ ਕਰਦੇ ਸੀਗੇ।
ਚਲੋ ਫਿਰ ਵੀ ਹੁੰਦੀ ਰਹਿੰਦੀ ਆ ਪਰਿਵਾਰ ਨਾਲ, ਫਿਰ ਵੀ ਦੁੱਖ ਸੁੱਖ ਤੇ ਫੋਲਦੇ ਹੀ ਆ ਨਾ।
ਹਾਂਜੀ।
ਤੇ ਉਹ ਜਿਹੜੀਆਂ ਛੋਟੀਆਂ ਬੱਚੀਆਂ ਵਾ ਜਾਂ ਉਹ ਤੁਹਾਡੀ ਨੂੰਹ ਰਾਣੀ ਆ, ਉਹ ਕਦੋਂ ਕੁ ਦੇ ਗਏ ਆ?
ਉਹਨਾਂ ਨੂੰ 2-2.5 ਸਾਲ ਹੋ ਹੀ ਗਏ ਗਿਆਂ ਨੂੰ। ਹਾਂਜੀ।
ਉਹਨਾਂ ਨੂੰ ਵੀ ਹੋ ਗਏ ਦੋ ਢਾਈ।
ਹਾਂਜੀ।
ਚਾਹੇ ਸਕਾ ਪੁੱਤ ਨਹੀਂ ਸੀ, ਪਰ ਮਾਂ ਵਾਸਤੇ ਸਕਿਆਂ ਵਰਗਾ ਹੀ ਹੁੰਦਾ। ਜਦੋਂ ਘਰ ਦੀ ਕੋਈ ਮਾਲਕ ਹੋਵੇ, ਉਹਦੇ ਵਾਸਤੇ ਤਾਂ ਬੱਚੇ ਸਾਰੇ ਬਰਾਬਰ ਹੀ ਹੁੰਦੇ ਆ, ਦੁੱਖ ਉਨਾ ਹੀ ਆ। ਪਰ ਇਹ ਆ ਕਿ ਕੁਦਰਤ ਨੇ ਜਿਹੜਾ ਇਹ ਲੋਹੜਾ ਮਾਰਿਆ, ਜਿਹੜੀ ਹੁਣ ਇਹਨਾਂ ਬਜ਼ੁਰਗਾਂ ਨੂੰ ਸਾਂਭਣ ਦੀ ਉਹਦੀ ਜ਼ਿੰਮੇਵਾਰੀ ਸੀ, ਉਹ ਤੋਂ ਵਾਂਝਾ ਕਰ ਦਿੱਤਾ। ਤੇ ਬਹੁਤ ਵੱਡਾ, ਛੋਟੀਆਂ ਬੱਚੀਆਂ ਵਾ, ਉਹ ਭੈਣ ਆ ਜਿਹੜੀ ਬੱਚੀਆਂ ਦੀ ਮਾਂ ਵਾ, ਉਹਦੇ ਵਾਸਤੇ ਸਾਰੀ ਉਮਰ ਦਾ ਜਿਹੜਾ ਇੱਕ ਦੁਖਾਂਤ ਆ ਜਿਹੜਾ ਉਹ ਬਣ ਗਿਆ। ਬਜ਼ੁਰਗ ਦਾਦੀ ਆ, ਦਾਦੀ ਆ ਜੀ ਉਹ ਮੁੰਡੇ ਦੀ? ਹਾਂ, ਤੇ ਉਹ ਦਾਦੀ ਜਿਹੜੀ ਕਹਿਣ ਦਾ ਭਾਵ ਕਿ ਪਹਿਲਾਂ ਤੋਂ ਹੀ ਬਜ਼ੁਰਗ ਅਵਸਥਾ ਦੇ ਵਿੱਚ ਨੇ। ਸੋ ਇਹਨਾਂ ਬਜ਼ੁਰਗਾਂ ਦੇ ਨਾਲ ਜਿਵੇਂ ਇੱਕ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਦਾਦਾ ਜੀ ਨੇ, ਉਹਨਾਂ ਨਾਲ ਗੱਲਬਾਤ ਜਿਵੇਂ ਕਰੀ ਆ, ਉਹ ਬਹੁਤ ਵਿਯੋਗ ਦੇ ਵਿੱਚ ਨੇ। ਤੇ ਦਾਦੀ ਦਾ ਤੇ ਪੋਤੇ ਦਾ ਤੇ ਬਹੁਤ ਜ਼ਿਆਦਾ ਜਿਹੜਾ ਮੋਹ ਮੁਹੱਬਤ ਹੁੰਦੀ ਆ। ਤੇ ਦਾਦੀ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਆ, ਜੋ ਦਾਦੀ ਦਾ ਬੱਚੇ ਦੇ ਨਾਲ ਪਿਆਰ ਸੀਗਾ। ਮਾਤਾ ਜੀ, ਕਿੰਨੇ ਪੋਤਰੇ ਤੁਹਾਡੇ?
ਪੋਤੇ ਤਾਂ ਇੱਕੋ ਹੀ।
ਬੇਟੇ ਕਿੰਨੇ ਆ ਤੁਹਾਡੇ?
ਤਿੰਨ, ਹੈ ਨਾ।
ਤਿੰਨ ਬੇਟੇ ਆ।
ਆਹ।
ਤੇ ਇਹਨਾਂ ਦਾ ਇੱਕੋ ਬੇਟਾ ਹੈ?
ਇਹਦਾ ਇੱਕੋ ਬੇਟਾ।
ਇਹ ਕੀ ਨਾਂ ਇਹਦਾ ਬੇਟੇ ਦਾ ਤੁਹਾਡੇ ਦਾ?
ਇਹਦਾ?
ਹਾਂ।
ਗੁਰਬਖਸ਼।
ਗੁਰਬਖਸ਼ ਸਿੰਘ।
ਆਹੋ।
ਗੁਰਬਖਸ਼ ਸਿੰਘ ਦਾ ਇੱਕ ਹੀ ਬੇਟਾ ਵਾ।
ਇੱਕੋ ਬੇਟਾ ਤੇ ਇੱਕੋ ਕੁੜੀ।
ਇੱਕੋ ਕੁੜੀ।
ਆਹ।
ਤੇ ਤੁਹਾਡੀ ਇਹਦੇ ਨਾਲ, ਬੇਟੇ ਨਾਲ, ਜੇਪੀ ਨਾਲ ਗੱਲ ਹੁੰਦੀ ਰਹਿੰਦੀ ਸੀ ਕਦੀ?
ਜੇਪੀ ਦੀ ਜਦੋਂ ਠੀਕ ਸੀ ਨਾ, ਹਾਂ, ਉਦੋਂ ਜਦੋਂ ਫੋਨ ਕਰਨਾ ਤਾਂ ਉਹਨੇ ਕਹਿਣਾ, ਬੀਬੀ ਦੀ ਵੀ ਗੱਲ ਕਰਾਓ।
ਬੜਾ ਪਿਆਰ ਸੀ ਦਾਦੀ ਨਾਲ।
ਬੜਾ, ਬੜਾ, ਜਿੰਨਾ ਉਹਦਾ ਪਿਆਰ ਆ, ਰੋਨੀ ਮੈਂ ਤਾਂਹੀਓ ਹੀ ਆ। ਬੜਾ ਪਿਆਰ ਸੀ।
ਹੌਸਲਾ ਰੱਖੋ।
ਕਹਿੰਦਾ ਸੀ, ਚੰਗਾ ਖਾ, ਚੰਗਾ ਪਾ। ਹਾਂ। ਕੋਈ ਕਹੇ ਨਾ ਜੇਪੀ ਦੀ ਮਾਂ ਦਾਦੀ।
ਹਾਂ, ਮਾਂ ਤੋਂ ਬਾਅਦ ਫਿਰ ਦਾਦੀ ਵੀ ਮਾਂ ਹੀ ਹੁੰਦੀ ਆ।
ਮਾਂ ਹੀ ਬਣੀ ਸੀ। ਫਿਰ ਕੇ ਬੁੱਕੀਆਂ ਲੈ, ਮੇਰਾ ਮੂੰਹ ਚੁੰਮ। ਮੈਨੂੰ ਇੱਕ ਦਿਨ ਕਹਿੰਦਾ, ਮੈਨੂੰ ਕੀ ਪਤਾ ਮਰ ਜਾਣਾ। ਮੈਂ ਕਿਹਾ, ਕਿੱਦਾਂ ਚੁੰਮਾਂ? ਕਹਿੰਦਾ, ਲਾ ਕੇ ਨਾ ਮੋਬਾਈਲ ਨੂੰ ਮੂੰਹ ਤੇ ਚੁੰਮੀ ਜਾ, ਚੁੰਮੀ ਜਾ। ਫਿਰ ਆਹ, ਫਿਰ ਕਹਿੰਦਾ, ਮੈਂ ਰੱਜ ਗਿਆ।
ਇੰਨਾ ਪਿਆਰ ਦਾਦੀ ਦਾ।
ਮੈਂ ਕਿਹਾ, ਮੈਂ ਵੀ ਰੱਜ ਗਈ। ਮੈਨੂੰ ਕੀ ਪਤਾ ਸੀ ਆਹ ਕੁਛ ਹੋਣਾ।
ਬੜਾ ਲੋਹੜਾ ਮਾਰਿਆ ਰੱਬ ਨੇ, ਹੈਂ।
ਰੱਬ ਦਾ ਤਾਂ ਮੈਨੂੰ ਲੈ ਜਾਂਦਾ, ਮੈਂ ਕੀ ਕਰਦਾ ਇੱਥੇ?
ਬਜ਼ੁਰਗਾਂ ਵਾਸਤੇ ਬਹੁਤ ਔਖਾ ਹੋ ਜਾਂਦਾ ਇਸ ਉਮਰ ਦੇ ਵਿੱਚ ਜਿਹੜਾ
ਬੜੀ ਔਖੀ ਆ। ਪੁੱਛ ਕੇ ਤਾਂ ਵੇਖੇ ਜਿੰਨੀ ਮੈਂ ਔਖੀ ਆ। ਬੜਾ ਕੰਮ ਖਰਾਬ ਆ।
ਫਿਰ ਉਹ ਬੱਚੇ ਦਾ ਪਿਆਰ ਬਾਰ-ਬਾਰ ਯਾਦ ਆਉਂਦਾ ਹੋਣਾ ਜਦੋਂ ਤੁਹਾਡੇ ਨਾਲ ਉਹ ਪਿਆਰ ਕਰ ਰਿਹਾ ਸੀ ਫੋਨ ਤੇ।
ਬੜਾ ਕਿ ਬੜਾ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਦਿਨੇ ਨੀਂਦ ਨਹੀਂ ਆਉਂਦੀ, ਇੱਥੇ ਬੈਠੀ ਰਹਿੰਦੀ, ਕੋਈ ਮੁੰਡਾ ਉਹਦੇ ਵਰਗਾ ਦਿਖੇ ਤੇ ਮੇਰੇ ਠੰਡ ਪਵੇ। ਮੈਂ ਕਹਿੰਦੀ ਕਿਤੇ ਨਹਿਰ ਤੇ ਪੈ ਕੇ ਡੁੱਬ ਕੇ ਮਰ ਜਾ, ਮੇਰਾ ਪੋਤਾ ਕਿਉਂ ਗਿਆ?
ਨਹੀਂ, ਤੁਸੀਂ ਕਾਹਨੂੰ ਸੁੱਖੀ ਸਾਂਦੀ ਇਹੋ ਜਿਹਾ ਸੋਚਦੇ ਹੋ? ਤੁਹਾਡੇ ਬੱਚੇ ਕੋਲ ਆ, ਤੁਹਾਡੇ ਪੋਤੇ ਪੋਤੀਆਂ ਜਿਹੜੇ ਤੁਹਾਨੂੰ ਕਿੰਨਾ ਪਿਆਰ ਕਰਦੇ ਆ।
ਇਹ ਬਹੁਤਾ ਕਰਦਾ ਹੈ, ਦੂਏ ਨਹੀਂ ਕਰਦੇ, ਮੈਂ ਐਵੇਂ ਝੂਠ ਮਾਰਾਂ। ਦੂਏ ਨਹੀਂ, ਦੂਏ ਤੇ ਫੋਨ ਵੀ ਨਹੀਂ ਕਰਦੇ ਮਾਵਾਂ ਕੋ।
ਇਹ ਕਰਦਾ ਸੀ?
ਇਹ ਕਰਦਾ, ਇਹ ਕਰਦਾ ਸੀ, ਇਹ ਜੰਮਦਾ ਮੇਰੇ ਨਾਲ ਕਰਦਾ ਸੀ। ਮੈਂ ਜੰਮਦਾ ਮੈਂ।
ਤੁਹਾਡਾ ਨਾਂ ਕੀ ਆ?
ਮੇਰਾ ਮਨਜੀਤ ਕੌਰ।
ਤੁਹਾਡਾ ਨਾਮ ਕੀ?
ਆਹ। ਮੇਰਾ ਤਾਂ ਜੰਮਦੇ ਨੂੰ ਮੈਂ ਤੇ ਨਾਲ ਲਾਇਆ ਸੀ ਕਾਲਜੇ ਨਾਲ।
ਕੱਲਾ ਕੱਲਾ ਪੁੱਤ ਸੀ, ਦੋ ਪੋਤੀਆਂ ਨੇ, ਹੈਂ?
ਹੁਣ ਉਹਦੀਆਂ ਗਾੜੀ ਦੋ ਧੀਆਂ, ਇੱਕ 2 ਮਹੀਨਿਆਂ ਦੀ ਤੇ ਇੱਕ 7 ਸਾਲਾਂ ਦੀ।
ਸੋ ਦਾਦੀ ਮਨਜੀਤ ਕੌਰ ਦਾ ਦੁੱਖ ਹੁਣ ਪੋਤੇ ਨਾਲੋਂ ਦਾਦੀ ਨੂੰ ਆਪਣੇ ਪੁੱਤਰ ਦਾ ਦੁੱਖ ਆ, ਜਿਹਦਾ ਬੇਟਾ ਇਸ ਜਹਾਨ ਦੇ ਉੱਤੋਂ ਚਲਿਆ ਗਿਆ। ਸੋ ਇਹ ਬੜੇ ਡੂੰਘੇ ਦੁੱਖ ਆ, ਜਿਨ੍ਹਾਂ ਨੂੰ ਪਏ ਆ, ਉਹ ਜ਼ਰੂਰ ਜਾਣਦੇ ਆ ਕਿ ਜੋ
ਸੋਹਣਾ ਕਿਤੇ ਰੱਜ ਰੱਜ ਕੇ ਐਡਾ ਮੋਟਾ ਪੱਟ ਸੀ ਕਿਤੇ ਜਵਾਨ।
ਬੜੀ ਸੋਹਣੇ ਜਵਾਨ ਆ, ਬਹੁਤ ਫੋਟੋ ਕਿੰਨੀ ਵਧੀਆ।
ਆਹ, ਬੜਾ ਜਵਾਨ ਸੀ।
ਇੱਕ ਕਦੋਂ ਮਿਲਿਆ ਲਾਸਟ ਵਾਰ ਤੁਹਾਨੂੰ? ਇੱਥੋਂ ਕਦੋਂ ਗਿਆ? ਉਸ ਤੋਂ ਬਾਅਦ ਆਇਆ ਬਾਹਰ ਵਾਪਸ?
ਨਾ ਨਾ, ਪੱਕਾ ਹੀ ਨਹੀਂ ਹੋਇਆ ਤੇ ਆਇਆ ਨਹੀਂ, 8 ਸਾਲ ਹੋ ਗਏ ਆ ਗਏ ਨੂੰ।
ਸੋ ਗੁਰਪ੍ਰੀਤ ਸਿੰਘ ਨੂੰ ਗਏ ਨੂੰ 8 ਸਾਲ ਹੋ ਗਏ ਸੀ ਤੇ ਉੱਥੇ ਅਜੇ ਵੀ ਉਹ ਕਰ ਰਿਹਾ ਸੀਗਾ, ਆਪਣਾ ਪੱਕੇ ਹੋਣ ਦੀ ਜੱਦੋ-ਜਹਿਦ ਕਰ ਰਿਹਾ।
ਮਗਰੋਂ ਉਹਦਾ ਬਾਬਾ ਮਰੇ, ਮਗਰੋਂ ਮਾਂ ਮਰੀ।
ਤੇ ਮਾਤਾ ਜੀ ਦੱਸਦੇ ਆ ਕਿ ਉਹਦੇ ਦਾਦਾ ਜੀ ਵੀ ਮਗਰੋਂ ਪੂਰੇ ਹੋ ਗਏ। ਅੱਛਾ, ਮਗਰੋਂ ਪੂਰੇ ਹੋ ਗਏ ਹੈ।
ਆ ਪਹਿਲਾਂ ਮਾਂ ਹੋਈ, ਫਿਰ 2 ਕੁ ਸਾਲ ਮਗਰੋਂ ਦਾਦਾ ਹੋਇਆ, ਹੈਨਾ।
ਹਾਂ। ਹੂੰ।
ਦਾਦੇ ਨਾਲ ਬੜਾ ਪਿਆਰ ਸੀ। ਕਹਿਣਾ ਜਦੋਂ ਇੱਥੇ ਸੀ ਨਾ, ਗਿਆ ਨਹੀਂ, ਪਾਪਾ ਅੱਜ ਕੀ ਬਣਾਉਣਾ? ਤੇ ਉਹਨੇ ਕਹਿਣਾ ਮੈਨੂੰ ਪਤਾ ਤੂੰ ਮੀਟ ਖਾਣਾ, ਆ ਲੈ ਪੈਸੇ ਤੇ ਲਿਆ ਕੇ ਤੇ ਬਣਾ ਲਾ।
ਹੂੰ। ਹੂੰ। ਹੂੰ।
ਤੇ ਬਣਾ ਲੈਣਾ ਫਿਰ ਦੋਵਾਂ ਨਾਲ ਕੁੱਕਰ ਬੜੇ ਘੁਲਣਾ, ਕਿਤੇ ਟੀਵੀ ਲਾ ਕੇ ਵੇਖਣਾ ਤੇ।
ਮੌਜ ਮਸਤੀ ਕਰਦੇ ਸੀ। ਸੋ ਇਹ ਬਜ਼ੁਰਗ ਮਾਤਾ ਨੂੰ ਯਾਦਾਂ ਰਹਿ ਜਾਣੀਆਂ ਆਪਣੇ ਪੋਤਰੇ ਦੀਆਂ ਕਿ ਆਪਣੇ ਦਾਦੇ ਦੇ ਨਾਲ ਉਹਦਾ ਕਿੰਨਾ ਮੋਹ ਮੁਹੱਬਤ ਸੀਗਾ। ਸੋ ਇਹ ਦੁੱਖ ਜਿਹੜੇ ਆ ਇਹ ਵੰਡਾਏ ਜਾ ਸਕਦੇ ਆ, ਘਟਾਏ ਨਹੀਂ ਜਾ ਸਕਦੇ, ਘਟਾਏ ਜਾ ਸਕਦੇ ਆ, ਵੰਡਾਏ ਜਾ ਸਕਦੇ ਆ, ਪਰ ਘਾਟਾਂ ਪੂਰੀਆਂ ਜਿਹੜੀਆਂ ਉਹ ਨਹੀਂ ਕੋਈ ਵੀ ਕਰ ਸਕਦਾ। ਤਾਂ ਗੁਰਦਾਸਪੁਰ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।